ਹਾਂਜੀ ਪੁਨੀਤ ਜੀ, ਅੱਜ ਸਾਡੀ ਯਾਦ ਕਿਵੇਂ ਆ ਗਈ ਮਹਾਰਾਜ?
ਉਹ ਯਾਦ ਤਾਂ ਭੁੱਲਰ ਸਾਹਿਬ ਤੁਹਾਡੀ ਹਮੇਸ਼ਾ ਹੀ ਆਉਂਦੀ ਰਹਿੰਦੀ ਹੈ, ਪਰ ਤੁਹਾਨੂੰ ਪਤਾ ਹੀ ਹੈ ਨਾ ਮੁਲਕਾਂ ਦਾ ਜਨਾਬ, ਸ਼ਿਫਟਾਂ, ਨਿਆਣੇ ਦੇ ਕੰਮ, ਘਰਾਂ ਦੇ ਕੰਮਾਂ ਨੇ ਨਾ ਮੱਤ ਮਾਰ ਕੇ ਰੱਖੀ ਹੁੰਦੀ ਬੰਦੇ ਦੀ। ਐਨੀਵੇ ਛੱਡੋ, ਮੈਨੂੰ ਪਤਾ ਲੱਗਿਆ ਭੁੱਲਰ ਸਾਹਿਬ ਤੁਸੀਂ ਇੰਡੀਆ ਚੱਲੇ ਜੇ।
ਹਾਂਜੀ, ਉਹ ਜਾ ਤਾਂ ਰਹੇ ਸੀ।
ਬਸ ਫਿਰ ਉਹ ਤੁਹਾਡੇ ਤੱਕ ਇੱਕ ਨਿੱਕਾ ਜਿਹਾ ਕੰਮ ਹੈ ਭੁੱਲਰ ਸਾਹਿਬ, ਬੇਨਤੀ ਹੈ ਨਾ ਨਾ ਕਰਿਓ।
ਉਹ ਮਹਾਰਾਜ, ਤੁਹਾਡੀ ਸੇਵਾ 'ਚ ਹਮੇਸ਼ਾ ਹਾਜ਼ਰ ਹਾਂ। ਉਹ ਗੋਲੀ ਕਿਹਦੀ ਤੇ ਗਹਿਣੇ ਕਿਹਦੇ, ਹੁਕਮ ਕਰੋ।
ਉਹ ਕੰਮ ਤਾਂ ਨਿੱਕਾ ਜਿਹਾ ਹੈ ਭੁੱਲਰ ਸਾਹਿਬ, ਉਹ ਇੰਡੀਆ ਨਾ ਝਾਈ ਜੀ ਮੇਰੇ ਥੋੜੇ ਢਿੱਲੇ ਮੱਠੇ ਜਿਹੇ ਰਹਿੰਦੇ, ਤੇ ਅਸੀਂ ਸੋਚਿਆ ਉਹਨਾਂ ਲਈ ਥੋੜੇ ਜਿਹੇ ਮਲਟੀਵਿਟਾਮਿਨ ਤੇ ਫਿਸ਼ ਆਇਲ ਦੇ ਕੈਪਸੂਲ ਹੀ ਭੇਜ ਦਈਏ, ਉਹ ਵਧੀਆ ਰਹੇਗਾ ਉਹਨਾਂ ਦੀ ਸਿਹਤ ਲਈ। ਤੇ ਸਾਡਾ ਤਾਂ ਹਜੇ ਨਾ ਸਾਲ ਦੋ ਸਾਲ ਸ਼ਾਇਦ ਇੰਡੀਆ ਜਾਣ ਦਾ ਗੇੜਾ ਨਾ ਲੱਗੇ ਹਜੇ।
ਪੁਨੀਤ ਜੀ, ਇਹ ਦੋਵੇਂ ਚੀਜ਼ਾਂ ਪਰ ਤੁਹਾਨੂੰ ਅੱਜ ਹੀ ਫੜਾ ਕੇ ਜਾਣੀਆਂ ਪੈਣਗੀਆਂ। ਕੱਲ ਦੀ ਤਾਂ ਸਾਡੀ ਫਲਾਈਟ ਆ।
ਉਹ ਅੱਜ ਨਹੀਂ ਭੁੱਲਰ ਸਾਹਿਬ, ਆ ਤੁਸੀਂ ਹੁਣੇ ਹੀ ਲਓ। ਤੇ ਅਸੀਂ ਤਾਂ ਇਨਫੈਕਟ ਤੁਹਾਡੇ ਵੱਲ ਆਉਣ ਦਾ ਹੀ ਸੋਚ ਰਹੇ ਸੀ, ਤੁਸੀਂ ਬਸ ਚੁੱਲ੍ਹੇ ਤੇ ਚਾਹ ਰੱਖੋ।
ਉਹ ਜਦੋਂ ਮਰਜ਼ੀ ਆਓ ਜਨਾਬ, ਤੁਹਾਡਾ ਆਪਣਾ ਘਰ ਹੈ, ਤੁਹਾਨੂੰ ਵੀ ਆਗਿਆ ਦੀ ਲੋੜ ਹੈ। ਹੈਂ?
ਓਕੇ ਜੀ, ਮਿਲਦੇ ਹਾਂ ਫਿਰ ਆਪਾਂ ਛੇਤੀ, ਬਾਏ।
ਜੀ, ਮੰਨ ਗਏ ਉਹ?
ਮੰਨ ਗਏ, ਮੰਨ ਗਏ, ਮੰਨ ਗਏ, ਛੇਤੀ ਕਰ, ਤਿਆਰ ਹੋਣਾ ਪੈ ਜੀ, ਚੱਲ ਚੱਲੀਏ।
ਨਾ ਹੁਣੇ ਪੁਨੀਤ ਕੀ ਕਹਿੰਦਾ?
ਕੁਛ ਨਹੀਂ ਯਾਰ, ਉਹਨੇ ਆਪਣੀ ਮੰਮੀ ਲਈ ਮਲਟੀ ਵਿਟਾਮਿਨ ਤੇ ਫਿਸ਼ ਆਇਲ ਦੀਆਂ ਦੋ ਨਿੱਕੀਆਂ ਨਿੱਕੀਆਂ ਸ਼ੀਸ਼ੀਆਂ ਭੇਜਣੀਆਂ, ਬਸ ਉਹੀ ਫੜਾਉਣ ਆ ਰਿਹਾ।
ਨਾ ਵੈਸੇ ਨਿੱਕੀਆਂ ਨਿੱਕੀਆਂ ਸ਼ੀਸ਼ੀਆਂ ਹੁੰਦੀਆਂ ਕਿੱਡੀਆਂ ਕੁ?
ਜਿੱਡੀਆਂ ਮਰਜ਼ੀ ਹੋਣ, ਵਾਈਨ ਦੀ ਬੋਤਲ ਤਾਂ ਫਿਰ ਵੀ ਛੋਟੀਆਂ ਹੀ ਹੁੰਦੀਆਂ।
ਮੈਂ ਨਾ ਤੁਹਾਨੂੰ ਪਹਿਲਾਂ ਹੀ ਦੱਸਤਾ ਜੇ, ਮੈਂ ਆਪਣੇ ਅਟੈਚੀ 'ਚ ਕਿਸੇ ਦਾ ਸਮਾਨ ਨਹੀਂ ਪਾਉਣਾ। ਮੇਰਾ ਲਗੇਜ ਤੇ ਅੱਗੇ ਓਵਰਵੇਟ ਲੱਗੀ ਜਾਂਦਾ ਮੈਨੂੰ। ਤੁਹਾਡੀਆਂ ਯਾਰੀਆਂ ਨਾ ਆ ਤੁਹਾਨੂੰ ਹੀ ਮੁਬਾਰਕ।
ਤੂੰ ਨਾ ਪਾਈ ਬਾਬਾ ਸਮਾਨ ਕਿਸੇ ਦਾ, ਤੂੰ ਆਪਦਾ ਘਰ ਪੂਰਾ ਰੱਖ, ਮੈਂ ਆਪਦਾ ਸਮਾਨ ਕੱਢ ਲੈਣਾ। ਤੈਨੂੰ ਬਿਨਾਂ ਕਲੇਸ਼ ਪਾਉਣ ਤੋਂ ਹੋਰ ਕੋਈ ਕੰਮ ਆਉਂਦਾ? ਮੈਂ ਸਮਾਨ ਨਹੀਂ ਚੱਕਣਾ, ਮੈਂ ਸਮਾਨ ਨਹੀਂ ਪਾਉਣਾ।
ਪੁਨੀਤ, ਮੈਂ ਕਹਿੰਦੀ ਸੀ ਆਪਾਂ ਆਪਣੀ PS4 video game ਇਸ ਸਮਾਨ ਦੇ ਨਾਲ ਹੀ ਨਾ ਘੱਲ ਦਈਏ, ਇਹਨਾਂ ਨੂੰ ਕੀ ਫਰਕ ਪੈਣਾ?
ਤੇਰਾ ਦਿਮਾਗ ਠੀਕ ਹੈ ਰੋਮੀ? ਉਹ ਜੇ ਟੈਚੀ ਦਾ ਮੂੰਹ ਖੁੱਲਾ ਹੋਵੇ, ਉਹ ਤੁੰਨਣ ਵਾਲੇ ਨੂੰ ਸ਼ਰਮ ਚਾਹੀਦੀ ਕਿ ਨਹੀਂ? ਨਾਲੇ 20 ਦਿਨ ਨੂੰ ਅਸੀਂ ਆਪ ਇੰਡੀਆ ਜਾਣਾ ਯਾਰ, ਅਸੀਂ ਖਾਲੀ ਹੱਥ ਲਮਕਾਂਦੇ ਜਾਵਾਂਗੇ? ਚਲ ਆ ਜਾ। ਲਓ ਭੁੱਲਰ ਸਾਹਿਬ, ਤੁਸੀਂ ਤਾਂ ਕਮਾਲ ਕੀਤੀ ਜੇ, ਸਾਡੇ ਤੋਂ ਪਹਿਲਾਂ ਹੀ ਸਾਡੇ ਸਮਾਨ ਦੀ ਜਗ੍ਹਾ ਬਣਾਈ ਬੈਠੇ ਹੋ। ਆ ਲਓ, ਰੱਖੋ ਫਿਰ ਇਸ ਨੂੰ। ਅਸੀਂ ਵੀ ਮੇਰੇ ਖਿਆਲ ਕੰਮਾਂ ਤੋਂ ਲੇਟ ਹੋ ਰਹੇ ਹਾਂ, ਤੇ ਸਾਨੂੰ ਇਜਾਜ਼ਤ ਦਿਓ ਜੀ, ਮਿਲਦੇ ਹਾਂ ਜੀ ਫਿਰ। ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।